ਤਿਲੂ ਕਰੋ ਰੋਫੀਆਂ ਚ ਰੱਖੀਆਂ ਆ ਵੇਖੋ ਜੀ ਬਾਬਲਾ ਇੱਕ ਆ ਗੱਡੀ ਆਉਣੇ ਨੇ ਸਾਡੇ ਕੋ ਨਾਕੇ ਤੋਂ ਨਭਾਈ ਆ ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਆ ਪਵਿੱਤਰ ਜਸੂ ਮਸੀਹ ਦੀਆਂ ਬਾਬਲਾ ਜਸੂ ਮਸੀਹ ਤੇ ਆ ਪੋਸਟਰ ਦੀ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖਿਆ ਜੀ ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ ਸਾਰੇ ਮੁੰਡਿਆਂ ਨੂੰ ਲੈ ਕੇ ਕਰਕੇ ਦਿਖਾਓ ਅੱਜ ਆਹ ਪਾਸਟਰ ਸਾਹਿਬ ਜੀ ਦਿਖਾਏ ਤੂੰ ਆ ਤੁਹਾਡੇ ਪਾਸਟਰ ਸਾਹਿਬ ਦੀ ਕਰਤੂਤ ਆ ਜੀ ਆਹ ਬੰਦੇ ਵੇਖੋ ਕਿੱਦਾਂ ਦੇ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਲਕੀ ਆ ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐ ਐਸਐਸਪੀ ਸਾਹਿਬ ਕਰਾਂਗੇ ਹਾਂਜੀ ਹਾਂਜੀ ਆ ਉਹਨਾਂ ਫੜ ਕੇ ਰੱਖਣੋ ਤੇਰਾ ਜੀਣਾ ਨਾ ਕਿਹਦੀ ਜਾਣ ਕਰੇਗਾ ਕਿੱਥੋਂ ਪੈਰ ਤੇ ਤੇਰਾ ਗੁੱਡੀ ਗੱਡੀ ਬੰਦਾ ਲਾ ਦੇ ਬੜਾ ਲਾਓ ਭਜੀ ਬੈਬਲ ਗਿਆ ਰੰਗ ਰੰਗ ਸਾਈਡ ਹੋ ਜਾ ਪਾਜੀ ਸਾਈਡ ਹੋ ਜਾ ਸਾਈਡ ਹੋ ਜਾ ਯਾਰ ਸਾਈਡ ਹੋ ਜਾ ਸਾਈਡ ਹੋ ਜਾ ਆ ਮੇਰੇ ਕੋ ਆਪ ਕੋ ਭਾਬੀ ਪਰ ਤੇਰੇ ਨੂੰ ਲੱਗਿਆ ਬੈਬਲ ਤੁਸੀਂ ਯਾਰ ਪਾਜੀ ਉਹ ਗੱਡੀ ਐਡੀ ਸ਼ੌਕ ਦੀ ਖੜੀ ਨਾ ਹਾਰ ਦੇ ਲੋ ਬੈਬਲ ਤੁਸੀਂ ਚੁੱਤੀਆਂ ਜਿ ਰੱਖੀ ਹੋ ਨਾਲ ਤੂੰ ਇੱਕ ਗੱਡੀ ਐ ਲੋਕਾਂ ਕਹਿੰਦੇ ਮਾਰੇ ਨੂੰ ਮੰਨਣ ਵਾਲੇ ਇਹ ਵੀ ਇਧਰ ਚਿੱਤਰਾਂ ਦੇ ਵਿੱਚ ਬਹਿਬਰ ਰੱਖੀ ਹੈ ਆਪਾਂ ਵੀ ਕ੍ਰਿਸਚੀਅਨ ਆ ਵੀ ਕ੍ਰਿਸ਼ਚੀਅਨ ਹੀ ਹੈਗੇ ਆ ਤੁਹਾਨੂੰ ਬਹਿਬਰ ਦਈਦਾ ਹਾਂ ਹਾਂ ਜਿਹੜੀ ਬਹਿਬਰ ਨਹੀਂ ਕਾਦੇ ਵਾਸਤੇ ਡਿੱਗੀ ਜੀ ਭਾਜੀ ਡਿੱਗੀ ਰੱਖੀ ਦੀ ਹੈ ਮੇਰੀ ਤਾਂ ਉਹਦੇ ਉਹ ਬੰਦੇ ਅਗੇ ਕੋ ਦੋ ਪੈਸਾ ਦੇ ਹਾਂ ਕੋ ਜਦੋਂ ਅਸੀਂ ਬੋਲਿਆ ਵੀ ਅਸੀਂ ਜਿੰਨੇ ਸਾਨੂੰ ਅੱਛਾ

ਮੇਰਾ ਅਮਰ ਪ੍ਰਤਾਪ ਹੋਇਆ ਸਰ ਇਦਾਂ ਕਿ ਐਸਐਸਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇੰਨਾ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਿਹਾ ਹੈ ਜਾਂ ਖਲ੍ਹਾ ਰਿਹਾ ਫਿਰ ਅੱਗੇ ਜਾ ਕੇ ਜਦੋਂ ਇੰਨਾ ਖਲ੍ਹਾ ਰਿਹਾ ਵਾ ਅਸੀਂ ਖਲੋ ਗਏ ਆ ਤੇ ਇੰਨਾ ਗੱਡੀ ਦੀ ਚੈਕਿੰਗ ਕੀਤੀ ਫੁੱਲ ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ ਉਹਨਾਂ ਚੁੱਕ ਕੇ ਤੇ ਕਿੱਟ ਪਿਛੇ ਰੱਖ ਦਿੱਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੇ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਉਹ ਜਦੋਂ ਐਸਐਚਓ ਸਾਹਿਬ ਨੇ ਖਲਾ ਰਿਆ ਉਹ ਜਦੋਂ ਚੈੱਕ ਕੀਤਾ ਜਦੋਂ ਵਿੱਚ ਬਾਈਬਲ ਸੀਗਾ ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਆਂ ਸੀਗਾ ਅਸੀਂ ਕੰਮ ਵੀ ਕਰਦੇ ਆ ਤੇ ਮੈਂ ਕੰਮ ਤੋਂ ਆ ਰਿਆਂ ਸੀਗਾ ਤੇ ਨਾਲ ਹੀ ਸਾਟਾ ਮੈਂ ਜਿਮ 'ਚ ਜਾ ਰਿਆਂ ਸੀਗਾ ਤੇ ਉਹਦੇ ਵਿੱਚ ਸੀਗੀ ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੇ ਹਾਂਜੀ ਉਹ ਨਾਕਾਬੰਦੀ ਕੀਤੀ ਸੀ ਅ ਜਨੰਦ ਰੋਡ ਤੇ ਨਜ਼ਦੀਕ ਸਰਕਾਰੀ ਹਸਪਤਾਲ ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਦਿੱਤਾ ਪੀਪੀ 18 ਜੇ 0026 ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਨੇ ਗੱਡੀ ਭਜਾ ਲਈ ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਬੰਦ ਕਰਤਾ ਗੱਡੀ ਨੂੰ ਜੀ 207 ਮੋਟਰ ਵੀਕ ਲੈਕਟ ਲਾ ਕੇ ਆਰਟੀ ਸਾਬ ਨੂੰ ਵੇਜ ਦਿੱਤਾ ਜਾਊਗਾ ਸਵੇਰੇ ਇਹ ਥੋੜੇ ਤੇਜ਼ੀ ਨਾਲ ਵੀ ਹੋਇਆ ਲੋਰੀ ਚ ਠੀਕ ਆ ਮੈਨੂੰ ਤੇ ਪਛਾਨ ਨਹੀਂ ਜਾਦੀ ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਐ ਤੇ ਨਰੂਲਾ ਸਾਹਿਬ ਦੀ ਫੋਟੋ ਹੀ ਉਹ ਇਹਨਾਂ ਦੇ ਧਰਮੰਧੀ ਗੱਲਾਂ ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਐ ਨਹੀਂ ਕਰਨੀ ਚਾਹੀਦੀ ਉਹ ਕਿੱਥੋਂ ਕਿਹੜੇ ਹਾਲ ਵਿੱਚ ਸੀਗੇ ਉਹ ਪਿੱਛੇ ਡਿੱਗੀ 'ਚ ਪਏ ਸੀਗੇ ਉਹ ਫਿਰ ਇਹਨਾਂ ਦੇ ਧਰਮੰਧੀਆ ਗੱਲਾਂ ਨੇ ਵੇਖੋ ਅਸੀਂ ਕਿਸੇ ਦੇ ਧਰਮ ਮਰੇ ਕੋ ਮਾੜਾ ਨਹੀਂ ਚੰਗਾ ਬੋਲਦੇ ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਐ ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ ਡਿੱਗੀ 'ਚ ਉਹ ਉਸਮਾਨ ਪਿਆ ਇਸ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨੂਰ ਨਸਰ ਦੀ ਫੋਟੋ